ਅੱਜ ਕੱਲ੍ਹ ਸਾਡੇ ਨੌਜਵਾਨਾਂ ਦੇ ਵਾਲ ਬੜੇ ਝੜਦੇ ਆ ਜੀ, ਮੁੰਡੇ ਜਿਹੜੇ ਯੰਗਸਟਰਸ ਨੇ ਉਹ ਛੋਟੀ ਉਮਰ 'ਚ ਹੀ ਗੰਜੇ ਹੁੰਦੇ ਜਾਣ ਡਏ ਨੇ, ਕੁਝ ਉਹਦੇ ਵਾਸਤੇ ਵੀ ਆਯੁਰਵੇਦ 'ਚ ਹੈਗਾ ਜੀ?
ਬਹੁਤ ਜ਼ਿਆਦਾ। ਹੂੰ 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 ਉਹਨਾਂ ਵਾਸਤੇ ਤੁਹਾਨੂੰ ਇੱਕ ਚੀਜ਼ ਦੱਸਦਾ, ਵਾਲ ਝੜਨਾ ਚਾਹੇ ਯੰਗਸਟਰ ਨੇ, ਚਾਹੇ ਲੇਡੀਜ਼ ਨੇ, ਚਾਹੇ ਕੋਈ ਵੀ ਆ, ਉਹ ਇੱਕ ਸਾਡੇ ਨਾ ਥਾਇਰਾਇਡ ਗਲੈਂਡਸ ਦੇ ਨਾਲ ਇਹ ਸਿਸਟਮ ਜੁੜਿਆ ਹੋਇਆ।
ਜੀ।
ਜਦੋਂ ਸਾਡਾ ਥਾਇਰਾਇਡ ਗਲੈਂਡ ਵੀਕ, ਕਿਤੇ ਵੀ ਵੀਕ ਹੁੰਦਾ, ਚਾਹੇ ਇੱਕ ਪਰਸੈਂਟ ਹੀ ਹੁੰਦਾ, ਸਾਨੂੰ ਕਈ ਵਾਰੀ ਲੈਬ 'ਚ ਵੀ ਨਹੀਂ ਪਤਾ ਲੱਗਦਾ ਵੀ ਸਾਡੇ ਥਾਇਰਾਇਡ ਨੂੰ ਕੁਛ ਹੋਇਆ, ਤੇ ਉਹ ਜਦੋਂ ਆਪਣੇ ਆਪ ਤੋਂ ਕਮਜ਼ੋਰ ਹੁੰਦਾ ਤਾਂ ਵਾਲਾਂ ਦੇ ਉੱਤੇ ਅਟੈਕ ਸਿੱਧਾ ਹੁੰਦਾ, ਵਾਲ ਘਟਦੇ ਆ।
ਜੀ।
ਤਾਂ ਉਹਦੇ 'ਚ ਜੇ ਥਾਇਰਾਇਡ ਗਲੈਂਡ ਨੂੰ ਤੁਸੀਂ ਸਟਰੋਂਗ ਕਰ ਲਓ, ਹੁਣ ਉੱਪਰੋਂ ਜਿੰਨਾ ਮਰਜ਼ੀ ਲਿਪੀ ਜਾਓ ਜੀ, ਆਪਾਂ ਤੇਲ ਕਰੀਮਾਂ ਕੁਛ ਲਾਈ ਜਾਓ, ਜਦੋਂ ਤੱਕ ਅੰਦਰੋਂ ਜੜ੍ਹ ਨਹੀਂ ਉਹਦੀ ਮਜ਼ਬੂਤ ਹੁੰਦੀ।
ਯਾ
ਜੜ੍ਹ ਮਜ਼ਬੂਤ ਕਰਨ ਵਾਸਤੇ ਕਾਲੀ ਮਿਰਚ, ਦੇਖੋ ਕਿੱਡੀ ਸਿੰਪਲ ਚੀਜ਼ ਸਾਡੇ ਗ੍ਰੰਥ 'ਚ ਲਿਖੀ ਔਰ ਅਜਮਾਈ ਹੈ ਲੱਖਾਂ ਲੋਕਾਂ ਤੇ। ਔਰ ਮੈਂ ਦੇਖੋ ਅੱਜ ਇੰਨੀ ਉਮਰ ਦੇ ਵਿੱਚ ਵੀ ਸੱਠ ਸੱਤਰ ਪਰਸੈਂਟ ਖੇਤੀ ਮੇਰੇ ਸਿਰ ਤੇ ਬਚੀ ਹੋਈ ਆ। ਮਤਲਬ ਕਹਿਣ ਦਾ ਕਾਲੀ ਮਿਰਚ, ਸੁੰਢ ਤੇ ਮਘ ਪਿੱਪਲਾਂ, ਸਿਰਫ ਸਰ ਤਿੰਨ ਚੀਜ਼ਾਂ।
ਓਕੇ।
ਇਹਨਾਂ ਨੂੰ ਪੀਸ ਕੇ ਪਾਊਡਰ ਬਣਾਓ, ਇਹਦੀ ਇੱਕ ਚੁਟਕੀ ਐ ਜਿਵੇਂ ਕੈਪਸੂਲ ਜਿੰਨੀ ਕੁ, ਮਟਰ ਦੇ ਦਾਣੇ ਜਿੰਨੀ ਕੁ ਲੈ ਕੇ ਐ ਮੂੰਹ 'ਚ ਪਾ ਲਓ। ਜਦੋਂ ਤੁਸੀਂ ਮੂੰਹ 'ਚ ਇਹਨੂੰ ਚੂਸੋਗੇ, ਕਿਉਂਕਿ ਮਿਰਚ ਹੈ ਇਹਦੇ ਵਿੱਚ, ਸੁੰਢ ਹੈ, ਸਾਰੀ ਤਿੱਖੀਆਂ ਚੀਜ਼ਾਂ ਨੇ, ਉਹਨੇ ਤੁਹਾਡੇ ਮੂੰਹ 'ਚ ਸਲਾਈਵਾ ਪੈਦਾ ਕਰ ਦੇਣਾ।
ਹੂੰ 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 ਹੂੰ
ਜਦੋਂ ਇਹਨੂੰ ਸਿੱਧਾ ਨਾ ਲਓ ਕਦੇ ਵੀ, ਇਹਨੂੰ ਹੌਲੀ ਹੌਲੀ ਲਓ, ਨਹੀਂ ਗਲੇ 'ਚ ਇਹ ਖਰਾਸ਼ ਕਰ ਦਿੰਦਾ।
ਯਾ
ਇਹਨੂੰ ਜਦੋਂ ਸਲਾਈਵਾ ਪੈਦਾ ਹੋਣਾ, ਫਿਰ ਉਹ ਸਲਾਈਵਾ ਆਪਣੇ ਅੰਦਰ ਲੈ ਕੇ ਜਾਓ ਹੌਲੀ ਹੌਲੀ। ਉਹਦੇ ਨਾਲ ਤੁਸੀਂ ਬਲੈਕ ਟੀ ਪੀ ਸਕਦੇ ਹੋ ਜਾਂ ਤੁਸੀਂ ਉਹਦੇ ਨਾਲ ਨਾਰਮਲ ਗਰਮ ਪਾਣੀ ਪੀ ਸਕਦੇ ਹੋ, ਦੋ ਚੀਜ਼ਾਂ।
ਓਕੇ।
ਉਹਨੂੰ ਲੈ ਕੇ ਤੁਸੀਂ ਆਪਦਾ ਗਲਾ ਸਾਫ਼ ਕਰੋ।